पेड़ लगाओ, धरती बचाओ, धरती बचाओ। पर्यावरण का रखें ध्यान, तभी बनेगा देश महान। पर्यावरण का रखें ध्यान, तभी बनेगा देश महान।
ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ਿਵਾਲਿਕ ਸੀਨੀਅਰ ਸੈਕੈਂਡਰੀ ਸਕੂਲ ਜਲਾਲਾਬਾਦ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਕੂਲ ਦੇ ਵਿਦਿਆਰਥੀਆਂ ਦੇ ਸਹਿਯੋਗ ਦੇ ਨਾਲ ਬਾਜ਼ਾਰਾਂ ਦੇ ਅੰਦਰ ਰੁੱਖ ਲਗਾਓ ਧਰਤੀ ਬਚਾਓ ਦੇ ਨਾਅਰੇ ਲਗਾ ਰੈਲੀ ਕੱਢੀ ਗਈ। ਦੱਸ ਦਈਏ ਕਿ ਇਸ ਮੌਕੇ ਅਰਥ ਡੇ ਮਨਾਉਣ ਤੇ ਸ਼ਿਵਾਲਿਕ ਸੀਨੀਅਰ ਸੈਕੰਡਰੀ ਸਕੂਲ ਜਲਾਲਾਬਾਦ ਦੇ ਵੱਲੋਂ ਵੱਧ ਤੋਂ ਵੱਧ ਰੁੱਖ ਲਗਾਉਣ ਅਤੇ ਧਰਤੀ ਨੂੰ ਬਚਾਉਣ ਦੇ ਨਾਅਰੇ ਲਗਾਏ ਗਏ। ਨਾਲ ਹੀ ਸਕੂਲੀ ਬੱਚਿਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਧਰਤੀ ਹੀ ਇੱਕ ਐਸਾ ਪਲੈਨਟ ਹੈ ਜਿੱਥੇ ਅਸੀਂ ਜਿੰਦਾ ਰਹਿ ਸਕਦੇ ਹਾਂ ਅਤੇ ਸਾਡਾ ਸਾਰਾ ਜੀਵਨ ਹੀ ਇਸ ਪਲੈਨਟ ਤੇ ਹੀ ਨਿਰਭਰ ਹੈ। ਇਸ ਕਰਕੇ ਹੀ ਸਾਨੂੰ ਵੱਧ ਤੋਂ ਵੱਧ ਰੁੱਖ ਲਗਾ ਕੇ ਧਰਤੀ ਅਤੇ ਪਸ਼ੂ ਪੰਛੀਆਂ ਨੂੰ ਬਚਾਉਣਾ ਚਾਹੀਦਾ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸ਼ਿਵਾਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਮੈਡਮ ਕੁਲਦੀਪ ਕੌਰ ਦਾ ਕਹਿਣਾ ਹੈ ਕਿ ਇਸ ਧਰਤੀ ਤੇ ਸਾਨੂੰ ਘੱਟ ਤੋਂ ਘੱਟ ਪਲਾਸਟਿਕ ਯੂਜ਼ ਕਰਨਾ ਚਾਹੀਦਾ ਹੈ ਅਤੇ ਨਾਲ ਹੀ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮੈਡਮ ਕੁਲਦੀਪ ਕੌਰ ਦਾ ਕਹਿਣਾ ਹੈ ਕਿ ਅੱਜ ਵਰਲਡ ਅਰਥ ਡੇ ਮਨਾਉਣ ਦਾ ਸਾਡਾ ਸਿਰਫ ਔਰ ਸਿਰਫ ਇਹੀ ਮਕਸਦ ਹੈ ਕਿ ਅਸੀਂ ਆਪਣੀ ਧਰਤੀ ਮਾਤਾ ਨੂੰ ਸਾਫ਼ ਸੁਥਰਾ ਬਣਾਈਏ, ਜਿਵੇਂ ਕਿ ਵੱਧ ਤੋਂ ਵੱਧ ਪੇੜ ਲਗਾ ਕੇ ਔਰ ਪਲਾਸਟਿਕ ਦਾ ਘੱਟ ਤੋਂ ਘੱਟ ਯੂਜ਼ ਕਰਕੇ।
नमस्ते, मैं प्रिया, ਸ਼ਿਵਾਲਿਕ ਸੀਨੀਅਰ ਸੈਕੰਡਰੀ ਸਕੂਲ की छात्रा। आज आप, आप सबको बताना चाहूँगी कि बाईस अप्रैल को हम वर्ल्ड अर्थ डे मनाते हैं। हमारा इसे मनाने का मोटिव यही है कि हम ज़्यादा से ज़्यादा पेड़ लगाएं, अपनी धरती माता को स्वच्छ रखें, क्योंकि हम सब जानते ही हैं कि सिर्फ अर्थ ही एक ऐसा प्लेनेट है जहाँ पर हमारी हमारा जीवन निर्भर है और किसी प्लेनेट पर हम जीवित नहीं रह सकते, इसीलिए हमें इसको बचाना चाहिए।
ਅੱਜ ਸਕੂਲ ਦੇ ਦੁਆਰਾ ਜੋ ਬੱਚਿਆਂ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਰੈਲੀ ਕੱਢੀ ਜਾ ਰਹੀ ਹੈ, ਕਿਸ ਤਰ੍ਹਾਂ?
ਹਾਂਜੀ, ਅੱਜ ਵਰਲਡ ਅਰਥ ਡੇ ਹੈ, ਜਿਸ ਦੇ ਸਬੰਧ ਵਿੱਚ ਅਸੀਂ ਇੱਕ ਰੈਲੀ ਕੱਢ ਰਹੇ ਹਾਂ। ਆਪਾਂ ਸਾਰੇ ਜਾਣਦੇ ਹਾਂ ਕਿ ਧਰਤੀ ਸਾਡੀ ਮਾਂ ਹੈ ਤੇ ਜਿਵੇਂ ਇੱਕ ਬੱਚਾ ਚਾਹੁੰਦਾ ਹੈ ਕਿ ਉਸ ਦੀ ਮਾਂ ਸੋਹਣੀ ਤੇ ਸਾਫ਼ ਸੁਥਰੀ ਹੋਵੇ, ਉਸੇ ਤਰ੍ਹਾਂ ਅਸੀਂ ਧਰਤੀ ਤੇ ਰਹਿਣ ਵਾਲੇ ਸਾਰੇ ਲੋਕ ਇਹ ਚਾਹੁੰਦੇ ਹਾਂ ਕਿ ਸਾਡੀ ਧਰਤੀ ਸਾਫ਼ ਸੁਥਰੀ ਤੇ ਸੋਹਣੀ ਹੋਵੇ। ਤੇ ਆਪਾਂ ਦੇਖ ਰਹੇ ਹਾਂ ਕਿ ਅੱਜ ਬਹੁਤ ਸਾਰੀਆਂ ਆਫਤਾਂ ਜਿਹੜੀਆਂ, ਜਿਵੇਂ ਵ੍ਰਿਕਸ਼ਾਂ ਦਾ ਲਗਾਤਾਰ ਕੱਟਿਆ ਜਾਣਾ, ਪਲਾਸਟਿਕ ਦਾ ਬਹੁਤ ਜ਼ਿਆਦਾ ਯੂਜ਼, ਪਾਣੀ ਦੀ ਵੇਸਟੇਜ, ਗਲੋਬਲ ਵਾਰਮਿੰਗ, ਇਹ ਸਾਰੀਆਂ ਜਿਹੜੀਆਂ ਆਫਤਾਂ ਧਰਤੀ ਨੂੰ ਖਰਾਬ ਕਰ ਰਹੀਆਂ। ਤਾਂ ਸਾਡਾ ਮਕਸਦ ਇਸ ਨੂੰ ਮਨਾਉਣ ਦਾ ਇਹ ਹੈ ਕਿ ਅਸੀਂ ਆਪਣੀ ਧਰਤੀ ਮਾਤਾ ਨੂੰ ਸਾਫ਼ ਸੁਥਰਾ ਬਣਾਈਏ। ਕਿਵੇਂ? ਵੱਧ ਤੋਂ ਵੱਧ ਪੇੜ ਲਾ ਕੇ, ਹੋਰ ਪਲਾਸਟਿਕ ਦਾ ਯੂਜ਼ ਘੱਟ ਕਰਕੇ ਅਸੀਂ ਸਾਰੇ ਦੁਕਾਨਦਾਰਾਂ ਨੂੰ ਤੇ ਸਾਰੇ ਮੁਹੱਲੇ, ਸਕੂਲ ਦੇ ਨੇੜੇ ਤੇੜੇ ਸਾਰੇ ਵਾਲੇ ਲੋਕਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਲਾਸਟਿਕ ਦਾ ਯੂਜ਼ ਘੱਟ ਕਰੀਏ, ਵੱਧ ਤੋਂ ਵੱਧ ਰੁੱਖ ਲਗਾਈਏ। ਉਸ ਤੋਂ ਬਿਨਾ ਮਤਲਬ ਜੇ ਸਾਨੂੰ ਧਰਤੀ ਦੇ ਉੱਪਰ ਜੀਣ ਦਾ ਹੱਕ ਹੈ ਤਾਂ ਪਸ਼ੂ ਪੰਛੀਆਂ ਨੂੰ ਵੀ ਜੀਣ ਦਾ ਹੱਕ ਹੈ। ਤੇ ਗਰਮੀ ਦੇ ਕਾਰਨ ਅਸੀਂ ਦੇਖਦੇ ਹਾਂ ਕਿ ਤੇ ਦੂਸਰੇ ਵਾਤਾਵਰਨ ਪ੍ਰਦੂਸ਼ਣ ਦੇ ਕਾਰਨ ਬਹੁਤ ਸਾਰੇ ਪੰਛੀ ਮਰ ਰਹੇ ਹੈ। ਅਸੀਂ ਮੈਨੂੰ ਲੱਗਦਾ ਜਦੋਂ ਅਸੀਂ ਬਹੁਤ ਛੋਟੇ ਹੁੰਦੇ ਸੀ ਨਾ, ਤਾਂ ਜਦੋਂ ਅਸੀਂ ਸਵੇਰ ਉੱਠਦੇ ਸੀ ਤਾਂ ਇੱਕ ਬੜੀ ਠੰਡੀ ਹਵਾ ਤੇ ਪੰਛੀਆਂ ਦੀ ਚਹਿਚਹਾਟ ਹੁੰਦੀ ਸੀ। ਅਸੀਂ ਸਾਰੇ ਦੁਕਾਨਦਾਰਾਂ ਨੂੰ ਤੇ ਸਾਰੇ ਮੁਹੱਲੇ, ਸਕੂਲ ਦੇ ਨੇੜੇ ਤੇੜੇ ਸਾਰੇ ਵਾਲੇ ਲੋਕਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਲਾਸਟਿਕ ਦਾ ਯੂਜ਼ ਘੱਟ ਕਰੀਏ, ਵੱਧ ਤੋਂ ਵੱਧ ਰੁੱਖ ਲਗਾਈਏ। ਉਸ ਤੋਂ ਬਿਨਾ ਮਤਲਬ ਜੇ ਸਾਨੂੰ ਧਰਤੀ ਦੇ ਉੱਪਰ ਜੀਣ ਦਾ ਹੱਕ ਹੈ ਤਾਂ ਪਸ਼ੂ ਪੰਛੀਆਂ ਨੂੰ ਵੀ ਜੀਣ ਦਾ ਹੱਕ ਹੈ।